ਜੋਗੇ ਵਾਲਾ ਤੇ ਨਾਲ ਸਾਡੀ ਬੇਨਤੀ ਪੰਜ ਗਰਾਈ, ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। ਬੇਨਤੀ ਹੈ ਸਾਡੀ, ਕਿਰਪਾ ਕਰਕੇ ਫਾਈਨਲ ਮੈਚ ਦੀਆਂ ਟੀਮਾਂ ਜਲਦੀ ਪੁੱਜਣਗੀਆਂ ਖੇਡ ਦੇ ਮੈਦਾਨ ਦੇ ਵਿੱਚ। ਪੰਜ ਗਰਾਈ ਤੇ ਜੋਗੇ ਵਾਲੇ ਦਾ ਫਾਈਨਲ ਮੈਚ ਹੋਵੇਗਾ, ਹੋਵੇਗਾ ਵੀ ਪੂਰਾ ਟੌਪ ਦਾ। ਦੋਨੇ ਟੀਮਾਂ ਨੂੰ ਬੇਨਤੀ ਆ ਸਾਡੀ, ਫਾਈਨਲ ਮੈਚ ਦੀਆਂ ਟੀਮਾਂ ਜਲਦ ਪੁੱਜਣਗੀਆਂ ਗਰਾਊਂਡ ਦੇ ਵਿੱਚ, ਜਲਦ ਟੀਮਾਂ ਪੁੱਜਣਗੀਆਂ।
ਨਾ ਨਾ ਯਾਰ
ਮੇਰੀ ਬੇਨਤੀ ਹੈ ਕਬੱਡੀ ਦੀਆਂ ਟੀਮਾਂ ਨੂੰ ਵੀ ਕਬੱਡੀ ਦੀਆਂ ਟੀਮਾਂ ਜਲਦੀ ਤੋਂ ਜਲਦੀ ਪੁੱਜਣ। ਜੋਗੇ ਵਾਲਾ ਵਰਸਜ ਪੰਜ ਗਰਾਈ, ਦੋਨੇ ਟੀਮਾਂ ਨੂੰ ਬੇਨਤੀ ਹੈ ਸਾਡੀ ਵੀ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ। ਦੋਨੇ ਟੀਮਾਂ ਦੇ ਬਹੁਤ ਤਕੜੇ ਮੁਕਾਬਲੇ ਬਹੁਤ ਜਲਦ ਖੇਡੇ ਜਾਣਗੇ। ਆਪਾਂ ਸ਼ੁਰੂਆਤ ਕਰਾਂਗੇ ਕਿ ਫੈਸਲੇ ਅਧੂਰੇ ਜਿੱਤ ਮੇਰੀ ਬੇਨਤੀ ਹੈ ਕਬੱਡੀ ਦੀਆਂ ਟੀਮਾਂ ਨੂੰ ਵੀ ਕਬੱਡੀ ਦੀਆਂ ਟੀਮਾਂ ਜਲਦੀ ਤੋਂ ਜਲਦੀ ਪੁੱਜਣ।
ਜੱਗੇ ਨੂੰ ਬੇਨਤੀ ਹੈ ਸਟੇਜ ਤੇ ਆਵੇ ਜੱਗਾ।
ਜੋਗੇ ਵਾਲਾ ਵਰਸਜ ਪੰਜ ਗਰਾਈ, ਦੋਨੇ ਟੀਮਾਂ ਨੂੰ ਬੇਨਤੀ ਹੈ ਸਾਡੀ ਵੀ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪੁੱਜਣ ਦੀ ਕਿਰਪਾਲਤਾ ਕਰਨ। ਦੋਨੇ ਟੀਮਾਂ ਦੇ ਬਹੁਤ ਤਕੜੇ ਮੁਕਾਬਲੇ ਬਹੁਤ ਜਲਦ ਖੇਡੇ ਜਾਣਗੇ। ਆਪਾਂ ਸ਼ੁਰੂਆਤ ਕਰਾਂਗੇ ਕਿ ਫੈਸਲੇ ਅਧੂਰੇ ਜਿੱਤ
ਜੱਗੇ ਨੂੰ ਬੇਨਤੀ ਹੈ ਸਟੇਜ ਤੇ ਆਵੇ ਜੱਗਾ।
ਯਾਰ ਕੀ ਕਰਦੇ, ਟੀਮਾਂ ਨਹੀਂ ਸਾਥ ਤੁਸੀਂ ਯਾਰ? ਤੁਸੀਂ
ਮੇਰੀ ਬੇਨਤੀ ਆ, ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਆ ਜਾਣ। ਫਾਈਨਲ ਮੈਚ ਦੀਆਂ ਟੀਮਾਂ, ਬੇਨਤੀ ਆ ਮੇਰੀ, ਫਾਈਨਲ ਮੈਚ ਦੀਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜ ਜਾਣ। ਬੇਨਤੀ ਆ।
ਬਾਬਾ ਜੀ ਜੋ ਜਲ ਜਲਦੀ ਸੇਵਾ ਕਰਦੇ ਆ, ਜਿਹੜੇ ਜਿਹੜੇ ਵੀਰਾਂ ਦੇ ਅਸੀਂ ਨਾਂ ਲਵਾਂਗੇ ਉਹ ਆਪੋ ਆਪਣੇ ਸਨਮਾਨ ਚਿੰਨ੍ਹ ਪ੍ਰਾਪਤ ਕਰਨ।
ਜੀਤ ਜੀਤ Shushak,
ਸ਼੍ਰੀ ਅਸ਼ੋਕ ਕੁਮਾਰ ਜੀ ਖੁੱਲਰ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ।
ਜੀਤ Shushak ਸਟੇਜ ਦੇ ਸਾਹਮਣੇ ਆਪਣੇ ਸਾਥੀ ਉਹਨਾਂ ਦੇ ਪੁੱਜੇ ਨੇ।
ਨਾਲ ਹੀ ਸ਼੍ਰੀ ਅਸ਼ੋਕ ਕੁਮਾਰ ਖੁੱਲਰ ਸਰਪੰਚ ਪਰਮਪ੍ਰੀਤ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਆ।
ਕਮਾਲਗੜ੍ਹ ਤੋਂ ਕਮਾਲਗੜ੍ਹ ਤੋਂ ਪੁੱਜੇ ਨੇ ਸਾਥੀ ਉਹਨਾਂ ਦੇ ਜੀਤ। ਕਮਾਲਕੇ ਤੋਂ ਪਹੁੰਚੇ ਨੇ ਜੀ ਜੀਤ, ਉਹਨਾਂ ਨੂੰ ਮਿਲੇ ਭਾਜੀ ਬਿਲਕੁਲ ਸਟੇਜ ਦੇ ਸਾਹਮਣੇ।
ਸਰਦਾਰ ਪਰਮਪ੍ਰੀਤ ਸਿੰਘ ਜੀ ਰੰਧਾਵਾ ਸਰਪੰਚ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਡੀ ਕੇ ਵੈਨ ਗਰੁੱਪ Firozpur, ਉਹਨਾਂ ਨੂੰ ਵੀ ਬੇਨਤੀ ਆ
ਜਸਵਿੰਦਰ ਨੰਬਰਦਾਰ ਤੇ ਡਾਕਟਰ ਕੇਵਲ ਜੀ, ਉਹਨਾਂ ਨੇ ਜਨਰੇਟਰ ਦੀ ਸੇਵਾ ਅਦਾ ਕੀਤੀ, ਉਹਨਾਂ ਦਾ ਧੰਨਵਾਦ ਹੈ।
ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਨਾਲ ਹੀ ਸ਼੍ਰੀ ਰਾਜ ਕੁਮਾਰ Firozpur, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਗਗਨ ਵੈਨ ਗਰੁੱਪ Firozpur, ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਅਸੀਂ ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਜੋ ਪਿਛਲੇ ਸਮੇਂ ਤੋਂ ਸਾਡਾ ਸਾਥ ਦਿੰਦੇ ਆ ਰਹੇ ਆ। ਗੁਰੂ ਮਹਾਰਾਜ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਕਲੀ ਵਾਲੇ ਵੀਰਾਂ ਨੂੰ ਬੇਨਤੀ ਆ ਜੋ ਸੇਵਾ ਕਰਦੇ ਆ ਉਹ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ। ਪਾਣੀ ਵਾਲੇ ਵੀ ਜਿਹੜੇ ਸੱਜਣਾ ਨੇ ਲੰਗਰ ਦੇ ਵਿੱਚ ਸੇਵਾ ਕੀਤੀ ਆ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਲੈਣ।
ਪੰਜ ਗਰਾਈ ਗਰਾਊਂਡ ਦੇ ਵਿੱਚ ਹੈ, ਜੋਗੇ ਵਾਲਾ ਨੂੰ ਬੇਨਤੀ ਹੈ ਵੀ ਜਲਦੀ ਪੁੱਜ ਜਾਵੇ। ਜੋਗੇ ਵਾਲਾ ਪੰਜ ਗਰਾਈ ਗਰਾਊਂਡ ਦੇ ਵਿੱਚ ਪੁੱਜੀ ਹੋਈ ਹੈ। ਜੋਗੇ ਵਾਲਾ ਜਿਹੜੀ ਗਰਾਊਂਡ 'ਚ ਪੁੱਜ ਜਾਵੇ। ਪੰਜ ਗਰਾਈ ਦੀ ਟੀਮ ਜਿਹੜੀ ਗਰਾਊਂਡ 'ਚ ਪੁੱਜੀ ਹੋਈ ਹੈ। ਸੋ ਧੰਨਵਾਦ ਕਰਾਂਗੇ ਵੱਡੇ ਵੀਰ ਸ਼ੇਰਬਾਜ਼ ਸਿੰਘ ਜੀ ਬਾਜਾ, ਹਾਲ ਆਬਾਦ ਪੰਜ ਗਰਾਈ। ਸੋ ਮੱਲਣ ਪਿੰਡ ਦਾ ਜੰਪਲ, ਹਾਲ ਆਬਾਦ ਪੰਜ ਗਰਾਈ, ਉਹਦਾ ਧੰਨਵਾਦ ਕਰਾਂਗੇ ਸ਼ੇਰਬਾਜ਼ ਸਿੰਘ ਜੀ ਬਾਜਾ, ਕਿਉਂਕਿ ਇੰਗਲੈਂਡ ਦੇ ਹੇਜ ਕਬੱਡੀ ਕਲੱਬ ਦੇ ਲਈ ਪੱਕੇ ਤੌਰ ਤੇ ਟੌਪ ਦੇ ਜੱਫੇ ਲਾਉਂਦਾ ਹੈ ਕੇਵਲ ਬੋਈਆਂ ਵਾਲੇ ਦੇ ਸਾਦੇ ਤੇ। ਆਰ ਨੌਜਵਾਨ ਅੱਜ ਵਿਸ਼ੇਸ਼ ਤੌਰ ਤੇ ਟੀਮ ਲੈ ਕੇ ਪੁੱਜਿਆ ਪੰਜ ਗਰਾਈ ਦੀ, ਸ਼ੇਰਬਾਜ਼ ਸਿੰਘ ਬਾਜਾ, ਉਹਨਾਂ ਦਾ ਧੰਨਵਾਦ ਹੈ।
ਡੀਕੇ hello hello ਡੀਕੇ ਵੈਨ ਗਰੁੱਪ ਉਹ ਵੀ ਸੱਜਣ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ।
ਵਿਕਰਮ ਹਰੀ ਕੇ ਕਲਾ ਨਾਲ ਉਹਨਾਂ ਦੇ ਅੰਮ੍ਰਿਤ ਦੁੱਗਾ।
ਡੀਕੇ ਵੈਨ ਗਰੁੱਪ
ਬੇਨਤੀ ਹੈ ਸਾਡੀ ਟੀਮ,
ਰੀਤਾ ਸੁਖਾ ਬਾਈ, ਰੀਤਾ ਬਾਈ ਸੁੱਖੇ ਦੇ ਡੈਡੀ ਵੱਲੋਂ ਜਿਹੜੀ ਵੀ ਟੀਮ ਜਿੱਤੇਗੀ ਫਾਈਨਲ ਦੇ ਵਿੱਚ, ਉਹਦੇ ਲਈ ਇੱਕ ਹਜ਼ਾਰ ਰੁਪਏ ਦਾ ਜਿਹੜਾ ਸਪੈਸ਼ਲ ਪ੍ਰਾਈਜ਼ ਹੋਵੇਗਾ। ਬਾਈ ਰੀਤਾ ਬਾਈ ਸੁੱਖਾ ਉਹਨਾਂ ਦੇ ਪਾਪਾ ਜੀ ਹੋਰਾਂ ਦੇ ਵੱਲੋਂ ਜਿਹੜੀ ਟੀਮ ਜਿਹੜੀ ਜਿੱਤੇਗੀ ਇਸ ਮੈਦਾਨ ਦੇ ਵਿੱਚੋਂ, ਉਹਦੇ ਲਈ ਇੱਕ ਹਜ਼ਾਰ ਰੁਪਏ ਦਾ ਸਪੈਸ਼ਲ ਤੌਰ ਤੇ ਮਾਣ ਸਨਮਾਨ ਹੋਵੇਗਾ। ਸੋ ਧੰਨਵਾਦ ਹੈ।
ਬੇਨਤੀ,
ਟਰਾਲੀ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਉਹ ਆਪਣਾ ਸਨਮਾਨ ਚਿੰਨ੍ਹ ਲੈ ਲੈਣ, ਪਾਣੀ ਵਾਲੇ ਵੀਰ ਵੀ।
ਵਾਕਈ ਕਹਿੰਦੇ ਨੇ ਵੀ ਜੋਗੇ ਵਾਲੇ ਦਾ ਮੁਕਾਬਲਾ ਪੰਜ ਗਰੇ ਕਲਾਂ ਦੇ ਲਈ। ਆਹ ਦੇਖੋ, ਦੋ ਜਿਹੜੇ ਮੋਟਰਸਾਈਕਲ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਪਲੱਸ ਪ੍ਰਾਈਜ਼ ਨਾਲ ਕੱਪ ਜਿਹੜੇ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਜਿਹੜੇ ਟੀਮ ਫਾਈਨਲ ਨਾਲ ਬੈਸਟ ਰੇਡਰ ਤੇ ਜਾਫੀ ਡਿਕਲੇਅਰ ਹੋ ਗਏ, ਸਮਝ ਲਓ ਬੱਲੇ ਬੱਲੇ ਹੋ ਜਾਵੇਗੀ।
ਜਿੰਨੇ ਵੀ ਦਰਸ਼ਕ ਵੀਰ ਟੂਰਨਾਮੈਂਟ ਤੇ ਪਹੁੰਚੇ ਆ, ਸਾਰਿਆਂ ਨੂੰ ਟੂਰਨਾਮੈਂਟ ਕਮੇਟੀ ਵੱਲੋਂ, ਨਗਰ ਨਿਵਾਸੀ ਵੀਰਾਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ ਜੀ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ। ਪਾਣੀ ਵਾਲੇ ਸੱਜਣਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰ ਲੈਣ ਜਲਦੀ ਤੋਂ ਜਲਦੀ। ਨਾਲ ਹੀ ਖਿਡਾਰੀ ਵੀਰਾਂ ਨੂੰ ਬੇਨਤੀ ਆ ਕਿ ਜਿਹੜੀ ਟੀਮ ਗਰਾਊਂਡ ਦੇ ਵਿੱਚ ਨਹੀਂ ਪਹੁੰਚੀ, ਉਹ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚੋ। ਉਹ ਪ੍ਰਬੰਧਕਾਂ ਵੱਲੋਂ ਅਫੀਸ਼ੀਅਲ ਵੀਰਾਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਮੈਚ ਸਟਾਰਟ ਕਰ ਦਿੱਤਾ ਜਾਵੇ ਤਾਂ ਜੋ ਗਰਾਊਂਡ ਦਾ ਆਨੰਦ ਬਣਿਆ ਰਹੇ। ਖਿਡਾਰੀ ਵੀਰਾਂ ਨੂੰ ਵੀ ਬੇਨਤੀ ਹੈ ਵੀਰੋ ਜਲਦੀ ਤੋਂ
ਹੈਲੋ
ਹੈਲੋ,
ਜਲਦੀ ਆਓ।
ਬਈ, ਤਿੰਨ ਸੌ ਪੈਂਹਠ ਵਾਲਾ ਫੋਟੋਆਂ ਵਾਲਾ ਗਰਾਊਂਡ ਵਿੱਚ ਪਹੁੰਚੇ, ਤਿੰਨ ਸੌ ਪੈਂਹਠ ਵਾਲਾ।
ਕੋਈ ਵੀ ਸੱਜਣ ਗਰਾਊਂਡ ਦੇ ਵਿੱਚ ਫਾਈਨਲ ਮੈਚ ਦੇ ਦਰਮਿਆਨ ਆਉਣ ਦੀ ਖੇਚਲ ਨਾ ਕਰੇ। ਪ੍ਰਬੰਧਕਾਂ ਵੱਲੋਂ ਇਹ ਵੀ ਬੇਨਤੀ ਆ ਪ੍ਰਵਾਨ ਕੀਤੀ ਜਾਵੇ, ਕੋਈ ਵੀ ਵਾਧੂ ਵੀਰ ਗਰਾਊਂਡ ਦੇ ਵਿੱਚ ਨਾ ਜਾਵੇ।
ਬੇਨਤੀ ਹੈ ਕਬੱਡੀ ਦੀਆਂ ਟੀਮਾਂ ਨੂੰ, ਉਧਰ ਖੋਸਾ ਦਲ ਸਿੰਘ ਵਾਲੇ ਦੇ ਵੱਡੇ ਕੱਪ ਤੇ ਬਾਬਾ ਵਿਸ਼ਵਕਰਮਾ ਜੀ ਪ੍ਰਬੰਧਕ ਕਮੇਟੀ ਪੁੱਜੀ ਹੋਈ ਆ। ਵਿਸ਼ੇਸ਼ ਤੌਰ ਤੇ ਵੀਰ ਐਲਾਨ ਕਰਦੇ ਸਨੇਰ ਪਿੰਡ ਦੇ ਗੁਰਚਰਨ ਸਿੰਘ ਨੂੰ, ਜਿਹੜਾ ਬਹੁਤ ਸੋਹਣੇ ਬੋਲ ਬੋਲਦਾ, ਫਰਿੱਜ ਦੇ ਨਾਲ ਮਾਨ ਸਨਮਾਨ ਹੋਵੇਗਾ। ਅਗਲੇ ਸਾਲ ਮੇਹਰ ਸਿੰਘ ਵਾਲੇ ਪਿੰਡ ਦਾ ਰਾਜ, ਉਹਦਾ ਮਾਨ ਸਨਮਾਨ ਹੋਵੇਗਾ। ਔਰ ਜੀਰੇ ਦੇ ਵੱਡੇ ਕੱਪ ਤੇ ਵਾਸ਼ਿੰਗ ਮਸ਼ੀਨ ਦਿੱਤੀ ਜਾਵੇਗੀ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਅੱਜ ਕਹਿੰਦੇ ਚਾਅ ਨਹੀਂ ਚੱਕਿਆ ਜਾਂਦਾ ਪ੍ਰਬੰਧਕਾਂ ਦਾ। ਸੁਖਦੇਵ ਖੋਸਾ, ਦਰਸ਼ਨ ਸਿੰਘ ਜੀ ਦੁਬਈ, ਹਰਪਾਲ ਸਿੰਘ ਜੀ ਪੰਡੋਰੀ ਵਾਲੇ, ਦੋਨੇ ਟੀਮਾਂ ਦਾ ਜਿਹੜਾ ਮੈਚ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਅੱਜ ਤੋਂ ਬਾਅਦ ਕੱਲ ਨੂੰ ਆਪਾਂ ਚੱਲਾਂਗੇ ਰਾਊਵਾਲ ਨਕੋਦਰ ਦੇ ਲਾਗੇ।
ਹੈਲੋ ਬਾਈ, ਸਾਰੇ ਗਰਾਊਂਡ ਤੋਂ ਬਾਹਰ ਹੋ ਜਾਣ, ਮੈਚ ਸਟਾਰਟ ਹੋਣ ਲੱਗਾ, ਫੇਰ ਨਾ ਆਖੋ ਜੀ।
ਇੱਕੀ ਮੈਚ ਸ਼ੁਰੂ ਕਰਾ ਦਿਓ ਕਿਰਪਾ ਕਰਕੇ, ਮੈਚ ਸ਼ੁਰੂ ਕਰ ਦਿੱਤਾ ਜਾਵੇ। ਦੋਨੇ ਟੀਮਾਂ ਨੂੰ ਬੇਨਤੀ ਹੈ। ਇੱਕੀ ਤਰੀਕ ਪਰਸੋਂ ਧੂੜਕੋਟ ਦੇ ਕੱਪ ਤੇ ਜੀਪਾਂ ਦਿੱਤੀਆਂ ਜਾਣਗੀਆਂ, ਆਪ ਸਭ ਨੂੰ ਵੱਡੇ ਸੱਦੇ। ਤੀਹ ਤਰੀਕ ਨੂੰ ਮਾਲੇ ਦੇ ਵਿੱਚ ਟਰੈਕਟਰ ਦਿੱਤੇ ਜਾਣੇ, ਉੱਥੇ ਵੀ ਸੱਦੇ ਆ ਆਪ ਸਭ ਨੂੰ। ਮੈਚ ਦੀ ਸ਼ੁਰੂਆਤ ਕਰਦੇ ਮੇਰੇ ਵੀਰ, ਮੈਚ ਦੀ ਸ਼ੁਰੂਆਤ ਕਰ ਦਿੱਤੀ ਜਾਵੇ।
ਹੁਣ ਕਹਿੰਦੇ ਰੱਸਾ ਕੱਸੀ ਦੇ ਮੁਕਾਬਲੇ 'ਚ ਸਰਦਾਰ ਕੁੰਦਨ ਸਿੰਘ ਮੈਨੇਜਰ, ਅਗਲੇ ਸਾਲ ਉਹਨਾਂ ਵੱਲੋਂ ਇਨਾਮ ਹੋਊਗਾ, ਜੋ ਵੀ ਕਹਿਣਗੇ ਕਮੇਟੀ ਵਾਲੇ।
ਸਰਦਾਰ ਕੁੰਦਨ ਸਿੰਘ ਜੀ ਮੈਨੇਜਰ, ਰੱਸੇ ਕੱਸੀ ਦਾ ਨਾਮ ਉਹ ਕਹਿੰਦੇ ਆਪਣੇ ਵੱਲੋਂ ਹੋਵੇਗਾ ਅਗਲੇ ਸਾਲ। ਆਪਾਂ ਧੰਨਵਾਦ ਕਰਾਂਗੇ। ਸਵਰਗਵਾਸੀ ਕੁੰਦਨ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਮਾਨ ਸਨਮਾਨ ਦਿੱਤੇ ਜਾਣਗੇ। ਕਬੱਡੀ ਦੀਆਂ ਟੀਮਾਂ ਇੱਕ ਪਾਸੇ ਪੰਜ ਗਰਾਈ ਤੇ ਦੂਜੇ ਪਾਸੇ ਟੀਮ ਜੋਗੇ ਵਾਲੇ ਦੀ ਖੇਡ ਮੈਦਾਨ ਦੇ ਵਿੱਚ ਬਹੁਤ ਸੋਹਣਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਅੱਜ। ਮੋਟਰਸਾਈਕਲ, ਕੌਣ ਰੇਸ ਮਰੋੜੂ, ਕੌਣ ਧੱਕਾ ਮਾਰੂ।
ਮਾਨ ਤੇ ਸਤਿਕਾਰ ਦੇ ਜੋ ਗੁਰਮੇਲ ਸਿੰਘ ਜੀ ਹਾਂਗਕਾਂਗ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਮੇਰੇ ਲਈ ਪੁੱਜਦੇ ਕਰ ਗਏ ਨੇ। ਗੁਰਮੇਲ ਸਿੰਘ ਜੀ ਹਾਂਗਕਾਂਗ ਵੱਡੇ ਮਾਨ ਸਨਮਾਨ ਬੋਲਾਂ ਤੋਂ ਖੁਸ਼ ਹੋ ਕੇ ਮੇਰੇ ਲਈ ਪੁੱਜਦੇ ਕਰ ਗਏ ਨੇ, ਸੋ ਧੰਨਵਾਦ ਹੈ।
ਇੱਧਰ ਕਹਿੰਦੇ ਵੀ ਤਿੰਨ ਤਿੰਨ ਚਾਰ ਚਾਰ ਚਾਬੀਆਂ ਫੜੀ ਬੈਠਾ ਬਾਈ ਗੁਰਨਾਮ, ਵਿੱਚ ਲਾਲ ਛੱਲੇ ਪਾਏ ਹੋਏ ਐ। ਪਰ ਕਿਹੜੀ ਭਾਗਾਂ ਵਾਲੀ ਮਾਂ ਜਿਹਨੇ ਅੱਜ ਕੌਲਿਆਂ ਤੇ ਤੇਲ ਚੋਣਾ ਹੈ, ਕਿਹੜੀ ਉਹ ਕਰਮਾਂ ਵਾਲੀ ਮਾਂ ਹੈ ਜਿਹਨੂੰ ਮੁਬਾਰਕਾਂ ਦੇਣੀਆਂ। ਮੈਚ ਸ਼ੁਰੂ ਕਰੋ ਜੀ। ਗਾਲਬ ਵਾਲਿਆ, ਦਿਆਲਪੁਰੇ ਵਾਲਿਆ, ਦੇਖ ਲੈ ਤੇਰਾ ਪੈਂਡਾ ਦੂਰ ਹੈ ਤੇ ਮਨੀ ਨੇ ਪਟਿਆਲੇ ਜਾਣਾ।
ਕਿ ਮਰ ਜਾਣਾ ਮਾਣ ਵੀ ਖਿਡਾਰੀ ਹੁੰਦਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਗੁਰਦਾਸ ਮਾਨ ਨੇ ਗੱਲ ਕੀਤੀ ਆਪਣੇ ਗੀਤਾਂ ਰਾਹੀਂ ਪਟਿਆਲੇ ਦਾ ਏਰੀਆ, ਇਹ ਕਹਿੰਦੇ ਮਨੀ ਧੂੜ ਵਾਲਾ ਕਿ ਮਰ ਜਾਣਾ ਮਾਨ ਵੀ ਖਿਡਾਰੀ ਹੁੰਦਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਗੋਰੇ ਦੀ ਪਹਿਲੀ ਕਬੱਡੀ ਆ, ਆਸਾ ਮੋਟਰ ਵਾਲਿਆ ਲੈ ਵੀ ਤੜਕਿਆ ਸਾਰਾ ਜ਼ੋਰ। ਕਹਿਣ ਦਾ ਮਤਲਬ ਪੰਜਾਬੀ ਕਹਿੰਦੇ ਵੀ ਕੀੜੇ ਕੱਢਣ ਵਾਲੀ ਗੱਲ ਕਰ ਹੁਣ।
ਉਹ ਲੋਕੀ ਅੱਤ ਨੇ ਕਰਾਉਂਦੇ, ਲੋਕੀ ਕਹਿਣ ਤੇ ਕਰਾਈਏ ਅਸੀਂ ਅੱਤ ਬਈ, ਕੋਈ ਚੱਕਦਾ ਨਹੀਂ ਸਾਡੇ ਅੱਗੇ ਅੱਖ ਬਈ ਤੇ ਮਿੱਟੀ ਵਿੱਚ ਰੋਲ ਦਿੰਨੇ ਆ ਜਿਹੜੇ ਤੁਰਦੇ ਨੇ ਹਿੱਕਾਂ ਤਾਣ ਤਾਣ ਕੇ, ਪੋਤੜੇ ਫਰੋਲ ਦਿੰਨੇ ਆ ਜਿਹੜੇ ਤੁਰਦੇ ਨੇ ਹਿੱਕਾਂ ਤਾਣ ਤਾਣ ਕੇ, ਪੋਤੜੇ ਫਰੋਲ ਦਿੰਨੇ ਆ। ਲੋਕੀ ਕਹਿੰਦੇ ਤੇ ਕਰਾਈਏ ਅਸੀਂ ਅੱਤ ਬਈ। ਗੋਰੇ ਪੰਜ ਗਰਾਈ ਨੂੰ ਹਰੀ ਹਰੀਆ ਮੇਰੇ ਵੀਰੋ ਹਰੀਆ
ਉਹ ਜਿਹੜੇ ਵੀਰ ਇੱਕ ਨੰਬਰ ਸਟੇਜ ਦੇ ਅੱਗੇ ਖੜੇ ਆ, ਕਿਰਪਾ ਕਰਕੇ ਬੈਠ ਜਾਓ। ਇੱਕ ਨੰਬਰ ਸਟੇਜ ਦੇ ਅੱਗੇ ਜਿੰਨੇ ਵੀ ਵੀਰ ਖੜੇ ਆ, ਕਿਰਪਾ ਕਰਕੇ ਬੈਠ ਜਾਣ।
ਗੁਰਮੇਲ ਹਾਂਗਕਾਂਗ।
ਜਿਹੜੇ ਵਾਧੂ ਵੀਰ ਆ ਗਰਾਊਂਡ ਦੇ ਵਿੱਚ, ਚਾਹੇ ਵਾਧੂ ਖਿਡਾਰੀ ਆ, ਸਪੇਅਰ ਆ, ਉਹ ਵੀ ਇੱਕ ਸਾਈਡ ਤੇ ਖੜ ਜਾਓ ਵੀਰੇ।
ਵਿੱਕੀ ਗੁਰਮੇਲ ਸਿੰਘ ਹਾਂਗਕਾਂਗ ਵਾਲੇ ਕਹਿੰਦੇ ਨੇ ਵੀ ਹਰੀਕੇ ਕਲਾਂ ਵਾਲਾ ਮੇਰੇ ਵਿੱਕੀ ਜਿੰਨੇ ਵੀ ਜੱਫੇ ਲਾਵੇਗਾ ਪਰ ਜੱਫੇ ਤੋਂ ਪੰਜ ਪੰਜ ਸੌ ਰੁਪਈਆ ਮੇਰੇ ਵੱਲੋਂ। ਪਰ ਉਧਰਲੇ ਪਾਸੇ ਹਰੀਕੇ ਕਲਾਂ ਵਾਲਾ ਵਿੱਕੀ ਜਿਹੜਾ ਰਾਸ਼ਨ ਪਾਣੀ ਲੈ ਕੇ ਚੜਦਾ ਹੋਇਆ ਔਰ ਅੰਕ ਤੇ ਪੰਜ ਸੌ ਰੁਪਈਆ ਹਰੀਕੇ ਕਲਾਂ ਵਾਲੇ ਵਿੱਕੀ ਦੇ ਖਾਤੇ ਜੁੜਦਾ ਹੋਇਆ। ਹਾਂਗਕਾਂਗ ਦੇ ਵਿੱਚ ਸਰਦਾਰ ਗੁਰਦੀਪ ਸਿੰਘ ਜੀ ਬੈਠੇ ਨੇ, ਉਹ ਵੀ ਨੌਜਵਾਨੋ ਵਿੱਕੀ ਦੇ ਪਾਪਾ ਜੀ ਨੇ, ਪਰ ਇੱਧਰ ਗੁਰਮੇਲ ਸਿੰਘ ਹਾਂਗਕਾਂਗ ਵੱਲੋਂ ਵਿੱਕੀ ਦੇ ਲਈ ਪੰਜ ਸੌ ਰੁਪਏ ਦੇ ਮਾਨ ਸਨਮਾਨ ਪੁੱਜੇ ਨੇ।
ਸਰਦਾਰ ਕੁਲਵੰਤ ਸਿੰਘ ਜੀ ਸੌ ਰੁਪਇਆ ਵਿੱਕੀ ਦੇ ਲਈ ਭੇਜਦੇ ਸਰਦਾਰ ਕੁਲਵੰਤ ਸਿੰਘ ਜੀ। ਲਓ ਗੋਲੂ ਦੀ ਪਾਈ ਕਬੱਡੀ ਖੇਡ ਮੈਦਾਨ ਦੇ ਵਿੱਚ, ਚੱਲ ਵੀ ਨੌਜਵਾਨਾਂ ਪਾਰੀ ਕਬੱਡੀ।
ਉਧਰਲੇ ਪਾਸੇ ਗੋਲੂ।
ਲਓ ਬੱਲੇ ਬੱਲੇ ਹੋਈ ਪਈ ਖੇਡ ਮੈਦਾਨ ਦੇ ਵਿੱਚ। ਉਧਰ ਗੋਲੂ ਪੰਜ ਗਰਾਈਆਂ ਵਾਲਾ ਬਹੁਤ ਤਗੜੇ ਪੁਆਇੰਟ ਦਾ ਵਾਅਦਾ ਕਰਦਾ ਆਪਣੀ ਟੀਮ ਦੇ ਲਈ।
ਚਲੋ ਨੌਜਵਾਨ ਪੰਜ ਸੌ ਰੁਪਈਆ ਕਹਿੰਦੇ ਨੇ ਵੀ ਗੁਰਮੇਲ ਸਿੰਘ ਜੀ ਹਾਂਗਕਾਂਗ ਵਾਲੇ ਕਹਿੰਦੇ ਨੇ ਵੀ ਪੰਜ ਸੌ ਰੁਪਈਆ ਵਿੱਕੀ ਜਿੰਨੇ ਜੱਫੇ ਉਹਨੇ ਪੰਜ ਪੰਜ ਸੌ ਰੁਪਈਆ ਵਿੱਕੀ ਦੇ ਲਈ ਗੁਰਮੇਲ ਹਾਂਗਕਾਂਗ ਵੱਲੋਂ ਹੋਵੇਗਾ।
ਉਧਰ ਰਵਿੰਦਰ ਸਿੰਘ ਜੀ ਹੁੰਦਲ ਸਿੰਗਾਪੁਰ ਵਾਲੇ, ਉਹਨਾਂ ਵੱਲੋਂ ਸੌ ਰੁਪਇਆ ਵਿੱਕੀ ਦੇ ਲਈ, ਆਪਾਂ ਧੰਨਵਾਦ ਕਰਾਂਗੇ। ਨੰਦੂ ਦੀ ਪਾਈ ਕਬੱਡੀ।
ਔਰ ਸਾਊਂਡ ਵਾਲਿਆ ਚੀਕ, ਸਾਊਂਡ ਵਾਲਿਆ ਹਾਰਨ ਦੀ ਚੀਕ ਜਿਹੜੀ ਬੰਦ ਕਰ ਦੇ, ਕਿਉਂਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਇੱਧਰ ਇੰਦਗੜੀਆ ਨੰਦੂ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਅਮਰਤ ਦਾ ਦੁੱਗਾ ਪਿੰਡ ਹੈ, ਫਗਵਾੜੇ ਤੋਂ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ, ਹੁਸ਼ਿਆਰਪੁਰ ਵਾਲੀ ਸਾਈਡ, ਰਾਮੇ ਵਾਲੀ ਸਾਈਡ, ਔਰ ਗੱਭੇ ਪੈ ਜਾਂਦਾ, ਜਿਵੇਂ ਕਹਿੰਦੇ ਨੇ ਵਿਚਾਲੇ ਪੈ ਜਾਂਦਾ ਹੈ। ਇਸ ਕਰਕੇ ਅਮਰਤ ਦੁੱਗਾ ਵਾਲੇ ਨੇ ਕੋਸ਼ਿਸ਼ ਕੀਤੀ, ਪਰ ਪੁਆਇੰਟ ਜਿਹੜਾ ਨੰਦੂ ਦੇ ਖਾਤੇ, ਸਦਰਾਂ ਨੂੰ ਬੂਰ ਨੰਦੂ ਦੀਆਂ ਨੂੰ ਲੱਗੇ।
ਚੱਲ ਵੀ ਗੋਰਿਆ ਪਾਰੀ ਕਬੱਡੀ, ਗੋਰਾ ਪੰਜ ਗਰਾਈਆਂ ਵਾਲਾ।
ਕੁਲਵੰਤ ਸਿੰਘ
ਅੱਜ ਕਹਿੰਦੇ welcome sound ਦਾ ਆਪਰੇਟਰ ਜੱਗੂ ਸਾਡਾ ਵੀਰ, ਜਿਹਨੇ ਕਿ ਸਿਰਾ ਕਰ ਦਿੱਤਾ। ਆਵਾਜ਼ ਕਹਿੰਦੇ welcome sound ਦੀ ਪਾਕਿਸਤਾਨ ਦੀ ਕੰਧਾਂ ਨਾਲ ਵੱਜ ਵੱਜ ਮੁੜਦੀ ਰਹੀ ਆ, ਕੰਧਾਂ ਨਾਲ ਵੱਜ ਵੱਜ ਮੁੜਦੀ ਰਹੀ ਆ। ਅੱਜ ਕਹਿੰਦੇ ਸਿਰਾ ਕਰ ਦਿੱਤਾ welcome sound. ਉਧਰ ਭਗਤੇ ਵਾਲੀਆਂ ਲਾਈਟਾਂ, ਉਹ ਸਾਹਮਣੇ ਹਰੀ ਹਰੀ ਕਮਾਲ ਕਰਦਾ ਹੋਇਆ, ਸਾਰੇ ਰਾਹ ਬੰਦ ਕਰ ਦਿੱਤੇ ਵੀ ਭਾਜੋ ਮਾਸੀ ਦਾ ਕੁੱਤਾ ਕਿੱਧਰ ਦੀ ਭੱਜਦਾ। ਇਹ ਕਹਿੰਦੇ ਪਾਲੋ ਸਾਹਿਬ ਦਾ ਸ਼ਿੰਗਾਰਿਆ ਹੋਇਆ ਮੁੰਡਾ ਸਿੰਗਾਪੁਰ ਵਾਲਾ ਸੌ ਰੁਪਈਆ ਭੇਜਦਾ।
ਉਹ ਹਿੱਕੇ ਉੱਤੇ ਗੋਡਾ ਰਗਾ ਤੇ ਬੰਦੂਕ ਸੀ, ਹਿੱਕੇ ਉੱਤੇ ਗੋਡਾ ਰਗਾ ਤੇ ਬੰਦੂਕ ਸੀ, ਨੱਪ ਦਿੱਤਾ ਘੋੜਾ ਤੇ ਸੁਣੀ ਨਾ ਕੂਕ ਸੀ।
ਨੱਪ ਦਿੱਤਾ ਘੋੜਾ ਤੇ ਸੁਣੀ ਨਾ ਕੁੱਕ ਸੀ। ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਅੰਮ੍ਰਿਤ ਦੁੱਗਾ ਦੇ ਨਾਲ ਹੱਥ ਜੋੜੀਆਂ। ਆਹ ਦੇਖੋ ਮੁਕਾਬਲਾ ਸਖਤ ਕਾਂਟੇਦਾਰ, ਧੱਕਾ ਦੇ ਕੇ ਬਾਹਰ ਕੱਢ ਦਿੱਤਾ। ਅੰਕ ਜਿਹੜਾ ਜਾਫੀ ਦੇ ਖਾਤੇ ਹੈ, ਜਿਵੇਂ ਧੱਕਾ ਦੇ ਕੇ ਇਉਂ ਬਾਹਰ ਕੱਢਿਆ ਜਿਵੇਂ ਤੇਜਾ ਸੋ ਭੂਤਨੀ ਨੂੰ ਬਾਹਰ ਕੱਢ ਦਿੰਦਾ ਹੋਵੇ। ਸਵਾਦ ਆ ਗਿਆ, ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ।
ਤੇਜਾ ਸਰਪੰਚ ਵਿਰਕਾਂ ਵਾਲੀ, ਗੋਲਡੀ ਸਰਪੰਚ ਡਾਕਟਰ ਬੇਅੰਤ ਸਿੰਘ, ਉਹਨਾਂ ਵੱਲੋਂ ਸੌ ਸੌ ਰੁਪਈਆ ਵਿੱਕੀ ਦੇ ਲਈ, ਪੂਰਾ ਤਿੰਨ ਸੌ ਰੁਪਈਆ ਵਿੱਕੀ ਦੇ ਲਈ ਪੁੱਜਾ। ਆਪਾਂ ਧੰਨਵਾਦ ਕਰਾਂਗੇ। ਗੋਲ ਪੰਜ ਗਰਾਈਆਂ ਵਾਲਾ ਜੰਬੋ ਕਬੱਡੀ ਪਾਉਂਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਚਾਰ ਜਾਫੀ ਉਹ ਸਾਹਮਣੇ ਕਮਾਲ ਕਰਦਾ ਆ ਮੁੰਡਾ, ਇਹ ਆ ਕੀਤਾ ਜਿਹਨੇ ਟਰਾਈ ਕੀਤੀ, ਗਾਲ ਵਾਲਾ ਬਿੱਲਾ ਇਸ਼ਾਰਾ ਕਰਦਾ ਵੀ ਪੁਆਇੰਟ ਜਿਹੜਾ ਰੇਡਰ ਦਾ। ਚੱਲ ਵੀ ਨਿੰਦੂ ਵੱਧ ਕੇ ਕਰ ਹਮਲਾ ਨੌਜਵਾਨ ਨਿੰਦੂ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਦੁੱਗਾ ਪਿੰਡ ਦਾ ਅਮਰਤ, ਨਾਲ ਵਿੱਕੀ ਹਰੀਕੇ ਕਲਾ ਵਾਲਾ, ਬਾਜਾ ਮੱਲਣ ਪਿੰਡ ਦਾ ਹਰਮਨ ਪੰਜ ਗਰਾਈਆਂ ਵਾਲਾ। ਚਾਰ ਜਾਫੀ ਅੱਡੋ ਅੱਡ ਪਿੰਡਾਂ ਦੇ ਇੱਕੋ ਟੀਮ ਦੇ ਲਈ ਇਕੱਠੇ ਖੇਡੇ, ਬੱਲੇ ਬੱਲੇ ਕਰਵਾ ਕਬੱਡੀ ਆ ਵਿੱਕੀ।
ਏ ਚੱਕ ਉਧਰਲੇ ਪਾਸੇ ਵੀ ਕਹਿੰਦੇ ਨੇ ਪੁੱਠਾ ਪੰਗਾ ਲੈ ਲਿਆ ਜੱਟੀਏ, ਐਵੇਂ ਬੋਕਦੇ ਸਿੰਘਾਂ ਨੂੰ ਹੱਥ ਲਾ ਕੇ। ਪੁੱਠਾ ਪੰਗਾ ਲੈ ਲਿਆ ਜੱਟੀਏ, ਐਵੇਂ ਬੋਕਦੇ ਸਿੰਘਾਂ ਨੂੰ ਹੱਥ ਲਾ ਕੇ। ਗੁਰਮੇਲ ਸਿੰਘ ਜੀ ਹਾਂਗਕਾਂਗ ਵੱਲੋਂ ਪੰਜ ਸੌ ਰੁਪਈਆ ਵਿੱਕੀ ਦੇ ਲਈ ਪੁੱਜ ਗਿਆ।
ਸੌ ਰੁਪਇਆ ਕੁਲਵੰਤ ਸਿੰਘ ਵੱਲੋਂ ਵਿੱਕੀ ਦੇ ਲਈ, ਸੌ ਰੁਪਇਆ ਕੁਲਵੰਤ ਸਿੰਘ ਵੱਲੋਂ ਵਿੱਕੀ ਦੇ ਲਈ, ਸੌ ਰੁਪਇਆ ਰਵਿੰਦਰ ਸਿੰਘ ਜੀ ਸਿੰਗਾਪੁਰ ਵਾਲੇ ਉਹਨਾਂ ਵੱਲੋਂ ਵਿੱਕੀ ਦੇ ਲਈ, ਰੀਤੇ ਦੇ ਡੈਡੀ ਜੀ ਸਰਦਾਰ ਰੇਸ਼ਮ ਸਿੰਘ ਜੀ ਉਹਨਾਂ ਵੱਲੋਂ ਸੌ ਰੁਪਇਆ ਵਿੱਕੀ ਦੇ ਲਈ।
ਗੁਰਮੇਲ ਸਿੰਘ ਜੀ ਹਾਂਗਕਾਂਗ ਵੱਲੋਂ।
ਆਪਾਂ ਧੰਨਵਾਦ ਕਰਾਂਗੇ। ਗੋਲ ਪੰਜ ਗਰਾਈਆਂ ਵਾਲਾ ਕਬੱਡੀ ਰੋਦਾ ਖੇਡਦੇ ਮੈਦਾਨ ਦੇ ਵਿੱਚ ਦੋ ਨੰਬਰ ਤੇ ਕੀਤਾ। ਇੱਧਰ ਦੇਖੋ ਸਾਹਮਣੇ ਸ਼ਿੰਦੋ ਵੀ ਪੈ ਗਈ, ਨਿੰਬੋ ਵੀ ਪੈ ਗਈ, ਪੈ ਗਿਆ ਟੱਬਰ ਸਾਰਾ। ਇਹ ਸਾਹਮਣੇ ਹਰੀ ਟਰਾਈ ਕਰਦਾ ਮੁੰਡਾ, ਪਰ ਕਹਿੰਦੇ ਗੋਲ ਪੰਜ ਗਰਾਈਆਂ ਵਾਲਾ ਬਹੁਤ ਤਕੜਾ ਪੁਆਇੰਟ ਜੋੜਦਾ ਆਪਣੀ ਟੀਮ ਦੇ ਲਈ। ਜੇ ਗਗਨ ਦੇ ਸੱਟ ਨਾ ਵੱਜਦੀ ਤੇ ਰਿਜ਼ਲਟ ਹੋਰ ਆਉਣੇ ਸੀ, ਨਤੀਜੇ ਹੋਰ ਹੋਣੇ ਸੀ ਜੇ ਗਗਨ ਦੇ ਸੱਟ ਨਾ ਵੱਜਦੀ। ਉਧਰ ਦੇਖੋ ਨੌਜਵਾਨ ਕਬੱਡੀ ਪਾਉਂਦਾ ਹੋਇਆ ਹਰੀਕਿਆਂ ਵਾਲਾ ਲਾਉਂਦਾ
ਓ ਚੱਕ ਇੱਕ ਪਾਸੇ ਹਰੀਕੇ ਕਲਾਂ ਵਾਲਾ ਵਿਕਰਮਜੀਤ ਸਿੰਘ ਵਿੱਕੀ, ਔਰ ਕਹਿੰਦੇ ਨੇ ਗੁਰਦੀਪ ਸਿੰਘ ਦਾ ਲਾਡਲਾ ਪੁੱਤਰ ਹੈ। ਕੌਡੀ ਦੇ ਮੈਦਾਨ ਦੇ ਵਿੱਚ ਮੇਰੀ ਸਾ ਸਵਾਦ ਵਾਲੀ ਕੌਡੀ ਤੇ ਲੱਗ ਗਿਆ ਜੱਫਾ। ਆਓ ਦੇਖ ਲੈ, ਮਾਘ ਦੀ ਕੰਦਲ ਵਾਂਗੂ ਮਰੋੜ ਕੇ ਰੱਖ ਦਿੱਤਾ। ਪੰਜ ਸੌ ਰੁਪਈਆ ਗੁਰਮੇਲ ਸਿੰਘ ਜੀ ਹਾਂਗਕਾਂਗ ਵੱਲੋਂ ਵਿੱਕੀ ਦੇ ਲਈ ਪੁੱਜਿਆ ਹੈ। ਸੋ ਧੰਨਵਾਦ ਕਰਾਂਗੇ ਵਿੱਕੀ ਦੇ ਲਈ ਪੰਜ ਸੌ ਰੁਪਈਆ ਗੁਰਮੇਲ ਸਿੰਘ ਜੀ ਹਾਂਗਕਾਂਗ ਵੱਲੋਂ ਇਸ ਨੌਜਵਾਨ ਜਾਫੀ ਦੇ ਲਈ। ਚੱਲ ਗੱਭਰੂਆ ਪਾ ਕਬੱਡੀ।
ਉਧਰ ਉਧਰ
ਉਧਰਲੇ ਪਾਸੇ ਗੋਲੂ ਪੰਜ ਗਰਾਈ ਦੀ ਧਰਤੀ ਦਾ, ਕਹਿੰਦੇ ਨੇ ਮੇਜਰ ਭਲੂਰ ਦੀ ਪਹਿਲੀ ਪਸੰਦ ਆ ਵਿੱਕੀ ਹਰੀਕੇ ਕਲਾ, ਜਲੰਧਰ ਸਿੱਧੂ ਦੀ ਪਹਿਲੀ ਪਸੰਦ ਆ ਵਿੱਕੀ ਹਰੀਕੇ ਕਲਾ।
ਉਧਰ ਰਵਿੰਦਰ ਸਿੰਘਾਪੁਰ ਦੇ ਵੱਲੋਂ ਸੌ ਰੁਪਏ ਜਾਫੀ ਦੇ ਲਈ ਹਰੀਕਿਆਂ ਵਾਲੇ ਦੇ ਲਈ, ਔਰ ਸੌ ਰੁਪਇਆ ਗੱਗੇ ਦੇ ਡੈਡੀ ਕੁਲਵੰਤ ਸਿੰਘ ਜੀ ਭੇਜਦੇ ਆ, ਗੱਗੇ ਦੇ ਡੈਡੀ ਕੁਲਵੰਤ ਸਿੰਘ। ਬੇਅੰਤ ਡਾਕਟਰ ਬੇਅੰਤ ਡਾਕਟਰ ਵੱਲੋਂ ਸੌ ਰੁਪਇਆ ਵਿੱਕੀ ਦੇ ਲਈ।
ਉਧਰਲੇ ਪਾਸੇ ਜੰਬੋ ਸਿੰਘ
ਆਪਾਂ ਧੰਨਵਾਦ ਕਰਦੇ ਆ, ਵੱਡਾ ਮਾਨ ਸਨਮਾਨ ਵਿੱਕੀ ਨੂੰ ਦਿੱਤਾ ਜਾ ਰਿਹਾ। ਚੱਲ ਵੀ ਨਿੰਦੂ ਪਾ ਵੀ ਕਬੱਡੀ, ਲੈ ਵੀ ਆਸਾ ਮੋਟਰ ਵਾਲਿਆ ਗੱਲ ਕਰ ਮੁੰਡੇ ਦੀ ਪਾਈ ਹੋਈ ਕਬੱਡੀ।
ਸੋਢੀ ਵਾਲੇ ਸੋਢੀ ਵਾਲੇ ਬਾਈ ਵੱਲੋਂ ਵਿੱਕੀ ਦੇ ਲਈ ਸੌ ਰੁਪਈਆ ਮਾਨ ਸਨਮਾਨ ਪੁੱਜਿਆ, ਵਿੱਕੀ ਦੇ ਲਈ ਸੌ ਰੁਪਈਆ।
ਚੱਲ ਵੀ
ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਕਬੱਡੀ ਦੇ ਖਿਡਾਰੀਆਂ ਨੂੰ। ਲਓ ਨਿੰਦੂ ਵੀ ਪਾਈ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਲੈ ਵੀ ਦੁੱਗਾ ਵਾਲਿਆ ਇਧਰ ਹਰਮਨ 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 ਪੰਜ ਗਰਾਈਆਂ ਵਾਲਾ ਐਨ ਕਹਿੰਦੇ ਧੱਕੇ ਮਾਰ ਕੇ ਬਾਹਰ ਕੱਢਿਆ, ਜਿਵੇਂ ਜੱਟ ਮੱਕੀ ਚੋਂ ਝੋਟਾ ਕੱਢਦਾ ਹੁੰਦਾ। ਇਹ ਹਰਮਨ ਪੰਜ ਗਰਾਈਆਂ ਵਾਲਾ ਜਿਹਨੇ ਬੱਲੇ ਬੱਲੇ ਕਰਵਾ ਦਿੱਤੀ ਜੱਫਾ ਲਾ ਕੇ। ਅਗਲੀ ਕਬੱਡੀ ਕਿਹਦੇ ਹਿੱਸੇ ਆਏ ਇਹ ਤੇ ਸਮਾਂ ਦੱਸੂ, ਇਹ ਤੇ ਸਮਾਂ ਦੱਸੂ। ਚੱਲ ਵੀ ਨੌਜਵਾਨਾਂ ਵੱਧ ਕੇ ਕਰ ਹਮਲਾ। ਲਓ ਸਾਹਮਣੇ ਹਰੀ ਕੇ ਕਲਾ ਵਾਲਾ ਆ ਨੌਜਵਾਨ ਪੰਜ ਗਰਾਈਆਂ ਵਾਲਾ ਅਗਲੀ ਕਬੱਡੀ ਪਾਉਂਦਾ ਖੇਡ ਗਰਾਊਂਡ ਦੇ ਵਿੱਚ। ਚਾਰ ਜਾਫੀ ਚੌਂ ਦੇ ਵਿੱਚੋਂ ਦੇਖੋ ਵੀ ਹਰੀ ਹਰੀ ਟਰਾਈ ਕਰਦਾ, ਹਰੀ ਜੋਗੇ ਵਾਲੀਆ ਟਰਾਈ ਕਰਦਾ ਹੋਇਆ।
ਉਧਰਲੇ ਪਾਸੇ ਜੱਸੇ ਨੇ ਟਰਾਈ ਕੀਤੀ, ਜੱਸੇ ਦੇ ਖਾਤੇ ਪੁਆਇੰਟ ਜੁੜ ਗਿਆ। ਚਲੋ ਨਾ ਨਾ ਨਿੱਕੇ ਕੱਦ ਦੇ ਵਿੱਚ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ ਖਿਡਾਰੀ ਗੁਰਜੀਤ ਜੋਗੇ ਵਾਲੇ ਪਿੰਡ ਦਾ, ਕੁਲਵੰਤ ਸਿੰਘ ਕਾਲੋ ਦਾ ਚੇਲਾ ਮਾਲਕ ਹੈ। ਉਧਰ ਵਿੱਕੀ ਹਰੀਕੇ ਕਲਾਂ ਵਾਲੇ ਨੂੰ ਟੱਚ ਕੀਤਾ, ਭੱਜਣ ਦੀ ਕੋਸ਼ਿਸ਼, ਇੱਕ ਪਾਸੇ ਨਿੱਕਾ ਕੱਦ, ਇਧਰਲੇ ਪਾਸੇ ਸਵਾਦ ਆਇਆ ਪਿਆ ਮਿੱਤਰੋ। ਇਹ ਤਾਂ ਐ ਲੱਗਦਾ, ਇਹ ਤਾਂ ਐ ਲੱਗਦਾ ਜਿਵੇਂ ਫਰਿੱਜ ਦੇ ਨਾਲ ਘੜੀ ਫਿਰੀ ਗਈ ਹੋਵੇ, ਸਵਾਦ ਵਾਲਾ ਜੱਫਾ ਹੈ।
ਇਹ ਆਏ ਲੱਗਦਾ ਜਿਵੇਂ ਗਾਡਰ ਨਾਲ ਟੱਲੀ ਵੱਜੀ ਹੋਵੇ, ਸਵਾਲ ਕਰ ਦਿੱਤਾ ਮੁੰਡੇ ਨੇ, ਨਹੀਂ ਰੀਸ।
ਸ਼ੈਣੀ ਜਿੱਡੀ ਮਰਜ਼ੀ ਨਿੱਕੀ ਹੋਵੇ ਪਰ ਗਾਡਰ ਵੱਡੇ ਵੱਡੇ ਵੱਢ ਦਿੰਦੀ ਹੈ। ਗੁਰਜੀਤ ਦਾ ਪੁਆਇੰਟ ਹੈ ਮਿੱਤਰੋ। ਉਧਰ ਗੋਲੂ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਵਾਕਈ ਕਹਿੰਦੇ ਨੇ ਗੋਲੂ ਪੰਜ ਗਰੀ ਕਲਾਂ ਦਾ ਜੰਮੂ ਸਿੰਘ, ਜਲੰਧਰ ਸਿੱਧੂ ਹੋਰਾਂ ਦੀ, ਮੇਜਰ ਬਰਾੜ ਹੋਰਾਂ ਦੀ ਟੀਮ ਹੈ। ਪੰਜ ਗਰੀ ਕਲਾਂ, ਪੰਜ ਗਰੀ ਦੀ ਧਰਤੀ ਦਾ ਗੋਲੂ ਤੂਫਾਨ ਸਿੰਘ ਅੱਜ ਕੌਡੀ ਦੇ ਮੈਦਾਨ ਦੇ ਵਿੱਚ ਗੂੰਜਣ ਦੀ ਕੋਸ਼ਿਸ਼ ਕਰਦਾ ਹੋਇਆ। ਉਧਰ ਨੈਲਾ ਬਗਿਆੜ ਪਹਿਲੇ ਤੇ ਨਾਲ ਮੁਕਾਬਲਾ ਸਖਤ ਕਾਂਟੇਦਾਰ ਹੋ ਗਿਆ।
ਉਧਰ
ਔਰ ਚੁੰਨੀ ਮੇਰੀ ਖੱਟੇ ਰੰਗ ਦੀ, ਤੇਰਾ ਕਾਲਾ ਵੇ ਸੋਹਣਿਆ ਚੀਰਾ, ਮੇਲੇ ਮੁਕਤਸਰ ਦੇ ਲੈ ਚੱਲ ਵੇ ਨਨਾਣ ਦੇ ਵੀਰਾ।
ਜੋਗੇ ਜੋਗੇ ਵਾਲੀਏ ਗੁਰਜੀਤ ਦੇ ਲਈ, ਜੋਗੇ ਵਾਲੀਏ ਨਿੱਕੇ ਦੇ ਲਈ ਗੁਰਜੀਤ ਦੇ ਲਈ ਸੌ ਰੁਪਈਆ ਰੀਤੇ ਦੇ ਡੈਡੀ ਸਰਦਾਰ ਰੇਸ਼ਮ ਸਿੰਘ ਜੀ ਭੇਜਦੇ ਆ ਔਰ ਵਿੱਕੀ ਦੇ ਲਈ ਇਧਰ ਦਰਸ਼ਨ ਸਿੰਘ ਜੀ ਸੌ ਰੁਪਏ ਦੇ ਮਾਣ ਭੇਜਦੇ ਆ।
ਔਰ ਜੇ ਵਿੱਕੀ ਜੱਫਾ ਲਾਵੇਗਾ ਤਾਂ ਪੰਜ ਸੌ ਰੁਪਈਆ ਗੁਰਮੇਲ ਸਿੰਘ ਹਾਂਗਕਾਂਗ ਵੱਲੋਂ ਹੋਵੇਗਾ, ਪੰਜ ਸੌ ਰੁਪਈਆ ਜੇ ਵਿੱਕੀ ਜੱਫਾ ਲਾਵੇਗਾ। ਪਰ ਉਧਰਲੇ ਪਾਸੇ ਦੁੱਗਾ ਵਾਲਾ ਜੱਟ ਘੇਰ ਕੇ ਵਾਟੇ ਕੱਢਣ ਦੀ ਕੋਸ਼ਿਸ਼ ਕਰਦਾ ਹੋਇਆ। ਅਮਰਤ ਦੁੱਗਾ ਨੇ ਕਹਿੰਦੇ ਨੇ ਨੰਦੂ ਸਿੱਟ ਲਿਆ ਔਰ ਸਿੱਟ ਵੀ ਐ ਲੈ ਜਿਵੇਂ ਝੋਟਾ ਸਿੱਟੀ ਦਾ ਹੋਵੇ।
ਸਵਾਦ ਜੇ ਜੱਫੇ ਦਾ ਸਵਾਦ ਆਇਆ ਤੇ ਲਲਕਾਰਾ ਮਾਰ ਕੇ ਦੱਸੋ ਇੱਕ ਵਾਰੀ ਮੇਰੇ ਵੀਰ। ਨਹੀਂ ਰੀਸਾ ਸਵਾਦ ਕਰ ਦਿੱਤਾ ਮੁੰਡੇ ਨੇ।
ਲੱਗਦਾ ਇਹਨਾਂ ਦੇ ਲਲਕਾਰੇ ਠੰਡ ਨੇ ਥੋੜੇ ਜਿਹੇ ਸੁੰਗੜਾ ਦਿੱਤੇ ਨੇ, ਸੋ ਧੰਨਵਾਦ ਹੈ। ਪਰ ਉਧਰ ਜੱਸਾ ਪੰਜ ਗਰਾਈ ਕਲਾਂ ਦਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਵੱਢ ਖਾਣੇ ਨੇ ਜਾਫੀ ਤੀਰਥ ਤੇ ਗੁਲਜ਼ਾਰ ਬਈ, ਨੱਚਦਾ ਟੱਪਦਾ ਆਉਂਦਾ ਜਮੇਰ ਜਲਾਲ ਬਈ, ਡੌਲੇ ਉੱਤੇ ਸ਼ੇਰ ਸੰਧਵਾਲੀਏ ਕੀਪੇ ਦੇ ਦੇਖਣ ਵਾਲੇ ਜੱਫੇ ਨੇ ਬਲਜੀਤ ਦੇ ਜੀਤੇ ਤੇ ਆ ਕੀਪਾ ਜਿਵੇਂ ਕਹਿੰਦੇ ਨੇ ਕੀਪੇ ਨੇ ਜਾਨਦਾਰ ਜੱਫਾ ਲਾ ਕੇ ਸ਼ਾਨਦਾਰ ਢੰਗ ਦੇ ਨਾਲ ਅੰਕ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ।
ਰਵਿੰਦਰ ਰਵਿੰਦਰ ਸਿੰਗਾਪੁਰ ਵੱਲੋਂ ਦੋ ਸੌ ਰੁਪਈਆ ਅਮਰਤ ਦੇ ਲਈ, ਨਾਲ ਦਰਸ਼ਨ ਸਿੰਘ ਜੀ ਉਹਨਾਂ ਵੱਲੋਂ ਸੌ ਰੁਪਈਆ ਦੁੱਗਾ ਵਾਲੇ ਅਮਰਤ ਦੇ ਲਈ।
ਜੱਸੇ ਨੂੰ ਜੱਫਾ ਲੱਗਿਆ, ਕੀਪੇ ਨੇ ਲਾ ਦਿੱਤਾ।
ਆਪਾਂ ਧੰਨਵਾਦ ਕਰਦੇ ਆ। ਚੱਲ ਵੀ ਗੱਭਰੂਆ ਪਾ ਵੀ ਕਬੱਡੀ। ਲਓ ਸਾਹਮਣੇ ਦੇਖੋ ਇਧਰ ਮੁੰਡੇ ਦੀ ਪਾਈ ਕਬੱਡੀ, ਨੌਜਵਾਨ ਹਰਮਨ, ਬੱਲੇ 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 ਹੋ ਗਈ।
ਏ ਚੱਕ ਵਾਹ,
ਆ ਕੀ ਬਣ ਗਿਆ?
ਤੀਲੀ ਤੋਂ ਬਣ ਗਿਆ ਲੌਂਗ ਤੇ ਲੌਂਗ ਤੋਂ ਕੋਕਾ ਹੀ ਬਣ ਗਿਆ ਬਾਈ। ਬਾਨਾ ਕੀ ਸੀ? ਜਾਪੀ ਹਰਮਨ ਗੁਰਜੀਤ ਨੇ ਟੱਚ ਕੀਤਾ ਔਰ ਹਰਮਨ ਮੇਰੇ ਵੀਰੋ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ।
ਗੁਰਜੀਤ ਦੇ ਲਈ ਸੌ ਰੁਪਈਆ ਰਵਿੰਦਰ ਸਿੰਘਾਪੁਰ ਵਾਲਾ ਵੀਰ ਸਾਡਾ।
ਪੰਜ ਸੌ ਰੁਪਈਆ ਗੁਰਮੇਲ ਹਾਂਗਕਾਂਗ ਵੱਲੋਂ, ਪੰਜ ਸੌ ਰੁਪਈਆ ਗੁਰਜੀਤ ਦੇ ਲਈ। ਗੁਰਮੇਲ ਸਿੰਘ ਜੀ ਹਾਂਗਕਾਂਗ ਵੱਲੋਂ ਪੰਜ ਸੌ ਰੁਪਈਆ ਗੁਰਜੀਤ ਦੇ ਲਈ। ਇੰਦਰਜੀਤ ਇਸ ਨੌਜਵਾਨ ਦੇ ਲਈ।
ਵੱਡੇ ਮਾਣ ਸਨਮਾਨ ਜਿਹੜਾ ਦਿੱਤੇ ਜਾਵੇ।
ਬਾਈ ਰਣਧੀਰ ਵੱਲੋਂ ਸੌ ਰੁਪਈਆ ਇੰਦਰਜੀਤ ਦੇ ਲਈ।
ਉਧਰ ਕਹਿੰਦੇ ਉਹੀ ਰੁਪਈਏ ਦਾ ਪਟਾਕਾ ਫੇਰ ਆ ਗਿਆ ਜੇ, ਚੱਲ ਗਿਆ ਤਾੜ ਤਾੜ ਹੋਊ ਮੇਰੇ ਮਿੱਤਰੋ। ਲਓ ਸਾਹਮਣੇ ਗੁਰਜੀਤ ਦੀ ਪਾਈ ਕਬੱਡੀ, ਵਿੱਕੀ ਵਾਲਿਆ ਲੈਖਾ ਵਿੱਚ ਮੇਰੀ ਹਰੀਕਾ ਵਾਲਿਆ ਕਰ ਤਿਆਰੀ। ਉਧਰ ਦੇਖੋ ਮੱਲਣ ਪਿੰਡ ਦਾ ਬਾਜਾ, ਬਾਜਾ ਮੱਲਣ ਦਾ, ਨਾਲ ਅਮਰਤ ਦੁੱਗਾ ਵਾਲਾ, ਹਰਮਨ ਭੰਗ ਵਰਾਈਆਂ ਦਾ, ਚਾਰ ਜਾਫੀ। ਉਧਰ ਦੇਖੋ ਸਾਹਮਣੇ ਬੱਲੇ ਬੱਲੇ ਹੋ ਗਈ ਮਿੱਤਰੋ।
ਏ ਚੱਕ, ਏ ਚੱਕ, ਵਾਹ, ਸਵਾਦ ਵਾਲੀ ਗੱਲ ਹੈ।
ਆ ਕੀ ਬਣ ਗਿਆ?
ਪੁਆਇੰਟ ਅਮਰਤ ਦੁੱਗਾ ਦੇ ਖਾਤੇ, ਮੈਚ ਸਮਾਪਤ।
ਨਹੀਂ ਰੀਸ, ਹਰ ਦਿਨ ਹਰ ਦਿਨ ਬੁੱਧਵਾਰ ਨਹੀਂ ਹੁੰਦਾ।
ਔਰ ਜਿਵੇਂ ਕਹਿੰਦੇ ਨੇ ਵੀ ਇਸ ਮੁਕਾਬਲੇ ਦੇ ਵਿੱਚੋਂ ਛੇ ਪੁਆਇੰਟ ਨੇ ਜੋਗੇਵਾਲ ਦੇ, ਸਾਢੇ ਚੌਦਾਂ ਪੁਆਇੰਟ ਜਿਹੜੇ ਪੰਜ ਗਰਾਈ ਦੇ ਨੇ।
ਦਰਸ਼ਨ ਸਿੰਘ ਵੱਲੋਂ ਸੌ ਰੁਪਇਆ ਦੁੱਗਾ ਵਾਲੇ ਦੇ ਲਈ।
ਪੰਜ ਗਰਾਈ ਜੇਤੂ ਹੈ। ਪਰਮਜੀਤ ਸਿੰਘ ਮਨਾਮਾ ਤੇ ਸੁਖਬੀਰ ਸਿੰਘ ਜੀ ਹੁੰਦਲ ਇੰਦਰਜੀਤ ਦੇ ਲਈ ਸੌ ਸੌ ਰੁਪਏ ਦੇ ਮਾਣ ਭੇਜਦੇ ਨੇ, ਸੋ ਧੰਨਵਾਦ ਹੈ। ਐਚ ਡੀ ਸੀ ਫੋਨ ਨਿਕਲਿਆ ਬਾਈ, ਸਿਮਾ ਕੱਢ ਕੇ ਜਿਹੜਾ ਬਾਬੇ ਦੇ ਦਰਬਾਰ ਦੇ ਉੱਤੇ ਰੱਖ ਦਿਓ। ਸੋ ਖੇਡ ਕਬੱਡੀ ਫੁਰਤੀ ਦੀ ਕੰਮ ਭਿੜਨਾ ਝੋਟੇ ਦਾ, ਜਿਵੇਂ ਕਹਿੰਦੇ ਨੇ। ਮੁਬਾਰਕਬਾਦਾਂ ਜੀ Shushak ਚੂਚਕ ਵਿੰਡ ਗੁਰੂ ਕੀ ਨਗਰੀ Shushak ਦੀ ਇਸ ਧਰਤੀ ਦੇ ਉੱਤੇ।
ਹੈਲੋ, ਇਸ ਟੂਰਨਾਮੈਂਟ ਦੀ ਸੰਪੂਰਨਤਾ ਦੇ ਲਈ ਸਮੁੱਚੇ ਨਗਰ ਨੂੰ ਔਰ ਇਲਾਕਾ ਨਿਵਾਸੀ ਵੀਰਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਟੂਰਨਾਮੈਂਟ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰੇ ਦਰਸ਼ਕਾਂ ਦਾ ਫਿਰ ਤੋਂ ਧੰਨਵਾਦ ਕੀਤਾ ਜਾਂਦਾ। ਗੁਰੂ ਸਾਹਿਬ ਤੁਹਾਡੇ ਤੇ ਕਿਰਪਾ ਕਰਨ, ਇਸੇ ਤਰ੍ਹਾਂ ਤੁਸੀਂ ਸਾਨੂੰ ਪਿਆਰ ਬਖਸ਼ਦੇ ਰਹੋ ਔਰ ਤੁਹਾਡਾ ਸਾਡਾ ਸਾਥ ਬਣਿਆ ਰਹੇ, ਤਾਂ ਜੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਿਛਲੇ ਸਾਲ ਆਪਾਂ ਰੀਤ ਚਲਾਈ ਆ, ਸਮਾਜ ਭਲਾਈ ਦੇ ਕੰਮ ਵੱਲ ਕਦਮ ਅੱਗੇ ਵਧਾਇਆ ਜਾ ਸਕੇ।
ਅੱਜ ਦਾ ਇਸ ਟੂਰਨਾਮੈਂਟ ਦਾ ਜਿਹੜਾ ਗੋਲੂ, ਜਿਹੜਾ ਪੰਜ ਗਰਾਈ ਬੈਸਟ ਰੇਡਰ ਗੋਲੂ ਪੰਜ ਗਰਾਈ, ਛੇਆਂ ਦੇ ਵਿੱਚੋਂ ਛੇ ਪੁਆਇੰਟ ਗੋਲੂ ਨੇ ਪ੍ਰਾਪਤ ਕੀਤੇ, ਚਾਰ ਅਟੈਕ ਤੇ ਤਿੰਨ ਜੱਫੇ।
ਨਾਲ ਹੀ
ਵਿੱਕੀ ਹਰੀਕੇ ਕਲਾਂ ਬੈਸਟ ਜਾਫੀ ਡਿਕਲੇਅਰ ਅੱਜ ਦੇ ਟੂਰਨਾਮੈਂਟ ਦਾ, ਮੋਟਰਸਾਈਕਲਾਂ ਦਾ ਜੇਤੂ ਬਣ ਗਏ ਗੋਲੂ ਪੰਜ ਗਰਾਈ, ਵਿੱਕੀ ਹਰੀਕੇ ਕਲਾਂ। ਦੋਨਾਂ ਨੂੰ ਮੁਬਾਰਕਬਾਦ ਹੈ ਜੀ।
ਇੱਕ ਬੇਨਤੀ ਹੈ ਸਾਡੀ ਇੱਕ ਵੀਰ ਦਾ।
ਸਰਦਾਰ ਸਤਨਾਮ ਸਿੰਘ ਜੀ।